ਪੱਤਰਕਾਰ ਤੇ ਮੀਡੀਆ ਵਾਲੇ ਸਾਥੀਓ, ਸਾਰੇ ਪੰਜਾਬ ਸਮੇਤ ਆਪ ਨੂੰ ਵੀ ਜਾਣਕਾਰੀ ਹੈ ਵੀ ਪੰਜ ਜਨਵਰੀ ਵੀਹ ਸੌ ਬਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਫਿਰੋਜ਼ਪੁਰ ਵਿਖੇ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਨ ਦਾ ਪ੍ਰੋਗਰਾਮ ਸੀ। ਸਾਰੀਆਂ ਹੀ ਪੰਜਾਬ ਦੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਇਹ ਫੈਸਲਾ ਕਰਕੇ ਕਿ ਉਹਨਾਂ ਨੇ ਜਿਹੜਾ ਕਿਸਾਨਾਂ ਨਾਲ ਵਾਅਦਾ ਕੀਤਾ ਸੀਗਾ ਘਰ ਵਾਪਸੀ ਮੌਕੇ, ਉਹ ਵਾਅਦਾ ਖਿਲਾਫੀ ਕੀਤੀ ਹੈ। ਕਿਸੇ ਵੀ ਮੰਗ ਤੇ ਉਹਨਾਂ ਨੇ ਉਸ ਤੋਂ ਬਾਅਦ ਆਵਾਜ਼ ਨਹੀਂ ਕੱਢੀ। ਸੋ ਉਹ ਪ੍ਰੋਟੈਸਟ ਵਜੋਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਥਾਂ ਥਾਂ ਤੇ ਸੜਕਾਂ ਤੇ ਇਕੱਠੇ ਹੋ ਕੇ ਉਹਨਾਂ ਦਾ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਪ੍ਰੋਗਰਾਮ ਸੀ। ਇਸੇ ਦੌਰਾਨ ਹੀ ਉਹਨਾਂ ਦਾ ਪਹਿਲਾ ਬਠਿੰਡਿਓਂ ਬਾਈ ਏਅਰ ਆਉਣ ਦਾ ਪ੍ਰੋਗਰਾਮ ਸੀ ਫਿਰੋਜ਼ਪੁਰ ਵਿਖੇ, ਪਰ ਉਹਨਾਂ ਨੇ ਅਚਾਨਕ ਆਪਣਾ ਜਿਹੜਾ ਬਾਈ ਏਅਰ ਵਾਲਾ ਰੂਟ ਬਦਲ ਕੇ ਬਾਈ ਰੋਡ ਕਰਤਾ, ਜਿਸ ਕਾਰਨ ਮੋਗਾ ਫਿਰੋਜ਼ਪੁਰ ਰੋਡ ਤੇ ਜੋ ਕਿਸਾਨਾਂ ਵੱਲੋਂ ਪ੍ਰੋਟੈਸਟ ਵਜੋਂ ਧਰਨਾ ਚੱਲ ਰਿਹਾ ਸੀ, ਉਹਦੇ ਵਿੱਚ ਉਹ ਕੋਈ ਜਾਣਕਾਰੀ ਨਹੀਂ ਸੀ, ਆਪਣੇ ਆਪ ਘਿਰ ਗਏ, ਕੋਈ ਵਿੱਚ ਵੀ ਨਹੀਂ ਗਏ। ਜਿੱਥੇ ਉਹ ਧਰਨਾ ਪ੍ਰੋਟੈਸਟ ਚੱਲ ਰਿਹਾ ਸੀਗਾ, ਉਹ ਤੋਂ ਘੱਟੋ ਘੱਟ ਇੱਕ ਕਿਲੋਮੀਟਰ ਪਿੱਛੇ ਪਿਆਰਿਆਣਾ ਪਿੰਡ ਦਾ ਪੁਲ ਵੱਜਦਾ, ਉੱਥੇ ਉਹ ਕੁਛ ਮਿੰਟ ਰੁਕਣ ਤੋਂ ਬਾਅਦ, ਪੰਦਰਾਂ ਵੀਹ ਮਿੰਟ ਰੁਕਣ ਤੋਂ ਬਾਅਦ ਵਾਪਸ ਚਲੇ ਗਏ। ਬਠਿੰਡੇ ਆ ਕੇ ਉਹਨਾਂ ਨੇ ਬਿਆਨ ਦਿੱਤਾ ਬਈ ਮੇਰੀ ਮੈਂ ਮਸਾਂ ਜਾਨ ਬਚਾ ਕੇ ਉੱਥੋਂ ਮੁੜਿਆ ਆਪਣਾ ਰੈਲੀ ਚੋਂ, ਜਿਹਦੇ ਇਸ ਕਰਕੇ ਨਾਲ ਇਹ ਵੀ ਸੀਗਾ ਵੀ ਜਿਨ੍ਹਾਂ ਨੇ ਅੰਦੋਲਨਕਾਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਤੇ ਕਾਰਵਾਈ ਹੋਵੇ। ਪਰ ਉਸ ਸਮੇਂ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਨੇ ਉਸੇ ਮੌਕੇ ਸਾਫ਼ ਕਰਤਾ ਸੀਗਾ ਵੀ ਕੋਈ ਤੁਹਾਡੇ ਤੇ ਕਿਸੇ ਨੇ ਡਲਾ ਨਹੀਂ ਮਾਰਿਆ, ਫੁੱਲ ਵੀ ਨਹੀਂ ਮਾਰਿਆ, ਕੋਈ ਤੁਹਾਡੇ ਲਾਗੇ ਨਹੀਂ ਆਇਆ, ਇਸ ਕਰਕੇ ਵੀ ਅਸੀਂ ਕਾਰਵਾਈ ਕਿਹਦੇ ਤੇ ਕਰ ਦਈਏ, ਕਿਸੇ ਤੇ ਕਾਰਵਾਈ ਕਰਨ ਦੀ ਲੋੜ ਨਹੀਂ। ਪਰ ਉਹਨਾਂ ਨੇ ਪੰਜਾਬ ਸਰਕਾਰ ਦੀ ਪੁਲਿਸ ਨੇ ਉਸ ਮੌਕੇ ਸਿਰਫ ਅਣਪਛਾਤਿਆਂ ਤੇ ਇੱਕ ਸਿੰਪਲ ਐਫ ਆਈ ਆਰ ਥਾਣਾ ਕੁਲਗੜੀ ਜ਼ਿਲ੍ਹਾ ਫਿਰੋਜ਼ ਦੇ ਵਿੱਚ ਦਰਜ ਕਰਕੇ ਰੱਖ ਲਈ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਉਹਦੇ ਵਿੱਚ ਪੱਚੀ ਵਿਅਕਤੀ ਉਹਨਾਂ ਨੇ ਇੱਕ ਟ੍ਰੈਫਿਕ ਰੋਕਣ ਦੀ ਧਾਰਾ ਦੇ ਤਹਿਤ, ਛੋਟੀ ਧਾਰਾ ਦੇ ਤਹਿਤ ਥਾਣਾ ਕੁਲਗੜੀ ਦੇ ਵਿੱਚ ਪੱਚੀ ਆਗੂ, ਜਿਨ੍ਹਾਂ ਦੇ ਵਿੱਚ ਸਾਡਾ ਬੀਕੇਯੂ ਕ੍ਰਾਂਤੀਕਾਰੀ ਦਾ ਸੂਬਾ ਪ੍ਰਧਾਨ ਬਲਦੇਵ ਸਿੰਘ ਜੀਰਾ ਵੀ ਸ਼ਾਮਲ ਸੀਗਾ, ਉਹਨਾਂ ਨੂੰ ਨਾਮਜ਼ਦ ਕਰਤਾ ਛੋਟੀ ਸਿੰਪਲ ਧਾਰਾ ਦੇ ਤਹਿਤ। ਉਸ ਤੋਂ ਬਾਅਦ ਚਾਰ ਐ ਸਮਝ ਲਓ ਵੀਹ ਸੌ ਬਾਈ ਜਨਵਰੀ, ਹੁਣ ਵੀਹ ਸੌ ਪੱਚੀ ਆ ਗਈ, ਤਿੰਨ ਸਾਲ ਬੀਤ ਗਏ, ਕੋਈ ਉਹਦੇ ਤੇ ਕਾਰਵਾਈ ਨਹੀਂ ਹੋਈ। ਪਰ ਹੁਣ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਦਬਾਅ ਥੱਲੇ ਆ ਕੇ ਜਾਂ ਸੁਪਰੀਮ ਕੋਰਟ ਦੇ ਦਬਾਅ ਥੱਲੇ ਆ ਕੇ ਪੰਜਾਬ ਸਰਕਾਰ ਦੀ ਪੁਲਿਸ ਨੇ ਉਹਦੇ ਵਿੱਚ ਤਿੰਨ ਸੌ ਸੱਤ ਧਾਰਾ, ਇਰਾਦਾ ਕਤਲ ਦੀ ਧਾਰਾ ਜੋੜ ਕੇ ਉਹਨਾਂ ਆਗੂਆਂ ਦੇ ਜਿਹੜੇ ਪੱਚੀਆਂ ਤੇ ਉਹਨਾਂ ਨੇ ਨਾਮਜ਼ਦ ਕੀਤੇ ਸੀਗੇ, ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ।
ਸੋ ਇਸ ਕਰਕੇ ਅਸੀਂ ਦੋਨੇ ਫੋਰਮਾਂ ਵੱਲੋਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਸੀ, ਸਾਰੀਆਂ ਵੱਲੋਂ ਪੰਜਾਬ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਪੁਲਿਸ ਦੀ ਇਸ ਕਾਰਵਾਈ ਦੀ ਨਿਖੇਧੀ ਕਰਦੇ ਆ, ਕਿਉਂਕਿ ਤਿੰਨ ਸੌ ਸੱਤ ਧਾਰਾ ਉਦੋਂ ਲੱਗਦੀ ਹੁੰਦੀ ਹੈ ਜਦੋਂ ਕੋਈ ਕਿਸੇ ਦੇ ਸੱਟ ਵੱਜੀ ਹੋਵੇ, ਜਾਨਲੇਵਾ ਸੱਟ ਵੱਜੀ ਹੋਵੇ, ਕੋਈ ਉੱਥੇ ਟਕਰਾਅ ਨਹੀਂ ਹੋਇਆ। ਸੋ ਇਸ ਕਰਕੇ ਬਿਲਕੁਲ ਪੋਲੀਟੀਕਲ ਬੇਸ ਤੇ, ਕੋਈ ਇਹਦਾ ਲੀਗਲ ਬੇਸ ਹੈ ਨਹੀਂ। ਪੋਲੀਟੀਕਲ ਬੇਸ ਤੇ ਸੈਂਟਰ ਸਰਕਾਰ ਚਾਹੁੰਦੀ ਹੈ ਵੀ ਜਿਹੜੇ ਆਗੂ ਇਹ ਦਿੱਲੀ ਕਿਸਾਨ ਅੰਦੋਲਨ ਭਾਗ ਦੋ ਦੇ ਵਿੱਚ ਜੁਟੇ ਹੋਏ ਹੈ, ਇਹ ਅੰਦੋਲਨ ਰੋਜ਼ ਆਪਣੀਆਂ ਸਿਖਰਾਂ ਛੂਹ ਰਿਹਾ, ਵੀ ਉਹਨਾਂ ਨੂੰ ਉਲਝਾਇਆ ਜਾਵੇ ਕਿਸੇ ਲੋਟ, ਉਹ ਅੰਦੋਲਨ 'ਚ ਭਾਗ ਨਾ ਲੈ ਸਕਣ। ਸੈਂਟਰ ਸਰਕਾਰ ਦੀ ਨੀਤ ਹੈ, ਪਰ ਪੰਜਾਬ ਸਰਕਾਰ ਉਹਦਾ ਵਿਰੋਧ ਕਰਨ ਦੀ ਬਜਾਏ ਉਹਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਅੱਖਾਂ ਮੀਚ ਕੇ ਉਹ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਕੇ ਵਾਰੰਟ ਜਾਰੀ ਕਰ ਰਹੀ ਹੈ। ਅਸੀਂ ਅੱਜ ਦੀ ਪੀਸੀ 'ਚ ਕਹਿੰਦੇ ਆ ਵੀ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸਾਡੇ ਆਗੂਆਂ ਤੋਂ ਆਪਣਾ ਹੱਥ ਹੈ, ਗ੍ਰਿਫਤਾਰੀ ਵਾਲਾ ਹੱਥ ਹੈ, ਪਿੱਛੇ ਰੱਖੇ, ਤੇ ਨਹੀਂ ਜੇ ਉਹ ਇੱਧਰ ਨੂੰ ਗ੍ਰਿਫਤਾਰੀਆਂ ਕੱਲ੍ਹ ਨੂੰ ਵਧਣਗੇ ਤਾਂ ਇਹਦਾ ਜਿਹੜਾ ਹੈਗਾ ਸਮੁੱਚੇ ਪੰਜਾਬ ਦੇ ਕਿਸਾਨਾਂ ਵੱਲੋਂ, ਜਥੇਬੰਦੀਆਂ ਵੱਲੋਂ ਡਟ ਕੇ ਵਿਰੋਧ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।